ਪਰ ਬਾਜਵਾ ਸਾਹਿਬ ਨੂੰ ਅਕਲ ਨਹੀਂ ਆ ਸਕਦੀ। ਅਸਲ ਵਿੱਚ ਕੀ ਹੈ ਕਿ ਇਹ ਅਮੀਰਾਂ ਦੇ ਕਾਕੇ ਆ, ਵੱਡਿਆਂ ਘਰਾਂ ਦੇ ਕਾਕੇ ਜਿਹੜੇ ਉਹ ਨੇ। ਇਹਨਾਂ ਨੂੰ ਨਹੀਂ ਪਤਾ ਕਿ ਕੌਣ ਬੰਦਾ ਪੰਜਾਬ 'ਚ ਵਾਤਾਵਰਨ ਲਈ ਕੰਮ ਕਰ ਰਿਹਾ, ਕੌਣ ਬੰਦਾ ਕਾਹਦੇ ਵਾਸਤੇ ਕੰਮ ਕਰ ਰਿਹਾ। ਔਰ ਬੜੀ ਹੈਰਾਨਗੀ ਦੀ ਗੱਲ ਹੋਈ ਕਿ ਬੰਦੇ ਨੂੰ ਇਹ ਵੀ ਨਹੀਂ ਪਤਾ ਕਿ ਪੰਜਾਬ ਦੇ ਅੰਦਰ ਇੱਕੋ ਇੱਕ ਵਾਤਾਵਰਨ ਪ੍ਰੇਮੀ ਆ ਸੰਤ ਸੀਚੇਵਾਲ ਜੀ, ਜਿਨ੍ਹਾਂ ਨੇ ਸਭ ਤੋਂ ਵੱਧ ਕੰਮ ਕੀਤਾ, ਪੰਜਾਬ ਦਾ ਨਾਂ ਰੋਸ਼ਨ ਕੀਤਾ ਔਰ ਦੇਸ਼ ਦੇ ਰਾਸ਼ਟਰਪਤੀ ਦੋ ਵਾਰ ਉੱਥੋਂ ਹੋ ਕੇ ਗਏ ਔਰ ਕਈ ਵਾਰ ਵੱਖ-ਵੱਖ ਸਟੇਟਾਂ ਦੇ ਮੁੱਖ ਮੰਤਰੀ, ਕਈ ਹੋਰ ਮੰਤਰੀ ਉਹਨਾਂ ਦਾ ਕੰਮ ਜਿਹੜਾ ਦੇਖਣ ਆਉਂਦੇ ਆ। ਔਰ ਜਿਹੜਾ ਸਾਡਾ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਹੈ ਇੰਡੀਆ ਦਾ, NGT ਜਿਹਨੂੰ ਕਹਿੰਦੇ ਆ, ਉਹਨਾਂ ਵੀ ਕਿਹਾ ਕਿ ਯਾਰ ਸੀਚੇਵਾਲ ਮਾਡਲ ਜਿਹੜਾ ਆਪਾਂ ਨੂੰ ਪਿੰਡਾਂ ਦਾ ਪਾਣੀ ਸਾਫ਼ ਕਰਨ ਲਈ ਅਪਣਾਉਣਾ ਚਾਹੀਦਾ ਦੇਸ਼ ਦੇ ਵਿੱਚ, ਰਿਕਮੈਂਡ ਕੀਤਾ। ਔਰ ਸਭ ਤੋਂ ਵੱਡੀ ਗੱਲ ਜਿਹੜੀ ਬਾਜਵੇ ਨੂੰ ਇਹ ਵੀ ਨਹੀਂ ਪਤਾ ਕਿ ਜਿਹੜੀ ਕੈਪਟਨ ਸਰਕਾਰ ਸੀਗੀ, ਕਾਂਗਰਸ ਦੀ ਜਿਹੜੀ ਸਰਕਾਰ ਸੀ, ਉਹਦੇ ਦੇ ਵਿੱਚ ਸੰਤ ਸੀਚੇਵਾਲ ਜੀ ਨੂੰ ਕੈਪਟਨ ਅਮਰਿੰਦਰ ਸਿੰਘ ਨੇ ਪ੍ਰਦੂਸ਼ਣ ਕੰਟਰੋਲ ਬੋਰਡ ਦਾ ਮੈਂਬਰ ਨਿਯੁਕਤ ਕੀਤਾ ਸੀਗਾ। ਉਹਨਾਂ ਦੇ ਕੰਮ ਨੂੰ ਵੇਖ ਕੇ। ਪ੍ਰਦੂਸ਼ਣ ਕੰਟਰੋਲ ਬੋਰਡ ਦਾ ਮੈਂਬਰ ਬਣਨਾ ਪੰਜਾਬ ਦੇ ਅੰਦਰ ਬਹੁਤ ਵੱਡੀ ਜਿਹੜੀ ਗੱਲ ਹੈ, ਬਹੁਤ ਵੱਡਾ ਇੱਕ ਉਹ ਡਿਪਾਰਟਮੈਂਟ ਹੈ। ਉਹਦੇ ਵਿੱਚ ਉਹਨਾਂ ਨੇ ਕੰਮ ਵੀ ਕੀਤਾ ਬਹੁਤ ਸਾਰਾ। ਔਰ ਅਸੀਂ ਮਤਲਬ ਸਾਡੀ ਪਾਰਟੀ ਨੇ ਜਦੋਂ ਰਾਜ ਸਭਾ ਦੇ ਮੈਂਬਰਾਂ ਦੀ ਚੋਣ ਕੀਤੀ ਤੇ ਮੁੱਖ ਮੰਤਰੀ ਸਾਹਿਬ ਨੇ ਕੇਜਰੀਵਾਲ ਸਾਹਿਬ ਨੂੰ ਕਿਹਾ ਜੀ ਕਿ ਸਾਡੇ ਮਤਲਬ ਪੰਜਾਬ ਦੇ ਵਿੱਚ ਵਾਤਾਵਰਨ ਦਾ ਜਿਹੜਾ ਮਤਲਬ ਪ੍ਰੋਬਲਮ ਹੈ ਤੇ ਵਾਤਾਵਰਨ ਲਈ ਜਿਹੜਾ ਸਭ ਤੋਂ ਵਧੀਆ ਕੰਮ ਕਰ ਰਹੇ ਨੇ ਸੰਤ ਸੀਚੇਵਾਲ ਜੀ, ਉਹਨਾਂ ਨੂੰ ਆਪਾਂ ਰਾਜ ਸਭਾ 'ਚ ਭੇਜੀਏ। ਔਰ ਪਾਰਟੀ ਨੇ ਸਮਝ ਲਓ ਉਹਨਾਂ ਦਾ ਮਾਣ ਸਤਿਕਾਰ ਕੀਤਾ ਤੇ ਉਹਨਾਂ ਨੂੰ ਮਤਲਬ ਜਿਹੜਾ ਉਹ ਰਾਜ ਸਭਾ ਮੈਂਬਰ ਭੇਜਿਆ। ਔਰ ਉਹਨਾਂ ਕੋਲ ਕਦੀ ਵੀ ਕਿ ਪੋਲੀਟੀਕਲ ਸਟੇਜ ਤੇ ਨਹੀਂ ਆਉਂਦੇ ਉਹ, ਨਾ ਉਹਨਾਂ ਨੂੰ ਕਦੀ ਕਿਸੇ ਨੇ ਡਿਮਾਂਡ ਹੀ ਕੀਤੀ। ਸਾਨੂੰ ਪਤਾ ਕਿ ਉਹਨਾਂ ਦਾ ਕੰਮ ਹੀ ਹੋਰ ਆ। ਉਹ ਸਾਡੇ ਨਾਲ ਪੋਲੀਟੀਕਲ ਸਟੇਜਾਂ ਨਾ ਸਾਂਝੀਆਂ ਕਰਦੇ ਆ, ਨਾ ਪਾਰਟੀ ਉਹਨਾਂ ਨੂੰ ਕਿਤੇ ਵਰਤਣਾ ਹੀ ਚਾਹੁੰਦੀ ਹੈ। ਕੋਈ ਇਦਾਂ ਦਾ ਕੋਈ ਪਾਰਟੀ ਦਾ ਮਨਸਾ ਹੀ ਨਹੀਂ ਤੇ ਨਾ ਉਹਨਾਂ ਦੀ ਨੇਚਰ ਹੀ ਆ, ਨਾ ਉਹਨਾਂ ਦੀ ਬਾਡੀ ਲੈਂਗੁਏਜ ਹੀ ਆ ਕਿ ਉਹ ਕਿਤੇ ਪੋਲੀਟੀਕਲ ਪ੍ਰਚਾਰ ਕਰਨ। ਉਹਨਾਂ ਦਾ ਐਡਾ ਜ਼ਬਰਦਸਤ ਕੰਮ ਹੈ ਤੇ ਮਤਲਬ ਪ੍ਰਤਾਪ ਬਾਜਵੇ ਨੇ ਉਦੋਂ ਬੜੀ ਘਟੀਆ ਸ਼ਬਦਾਵਲੀ ਯੂਜ਼ ਕੀਤੀ, ਜਿਹੜੀ ਉਹਨਾਂ ਕਿਹਾ ਕਿ ਉਹ ਤਾਂ ਠੇਕੇਦਾਰ ਹੈ ਜੀ। ਮਤਲਬ ਇਹ ਵੀ ਸੰਤ ਵੀ ਸ਼ਬਦ ਇੱਕ ਤਰ੍ਹਾਂ ਨੇ ਯੂਜ਼ ਕੀਤਾ ਬਾਰ-ਬਾਰ, ਸੀਚੇਵਾਲ ਤੇ ਠੇਕੇਦਾਰ ਹੈ ਜੀ। ਉਹਦੇ ਤੋਂ ਉਹਨੂੰ ਘੇਰਿਆ ਔਰ ਉਹਨੂੰ ਅਗਲੇ ਦਿਨ ਨਿੰਦਾ ਪ੍ਰਸਤਾਵ ਜਿਹੜਾ, ਇਹ ਮੇਰਾ ਖਿਆਲ 3 ਸਾਲ ਜਿਹੜਾ ਸਾਡਾ ਟਰਮ ਹੈ, ਇਹਦੇ ਵਿੱਚ ਪਹਿਲੀ ਵਾਰ ਕੋਈ ਨਿੰਦਾ ਪ੍ਰਸਤਾਵ ਪਿਆ ਵਿਰੋਧੀ ਧਿਰ ਦੇ ਨੇਤਾ ਦੇ ਖਿਲਾਫ। ਨਿੰਦਾ ਕੀਤੀ ਪੂਰੀ ਅਸੈਂਬਲੀ ਨੇ ਕਿ ਇਹ ਮਤਲਬ ਇਹਦੇ ਕਮੈਂਟ ਬਹੁਤ ਗਲਤ ਸੀਗੇ। ਔਰ ਮੈਂ ਹੀ ਤੇ ਕਾਂਗਰਸ ਨੂੰ ਕਹਿੰਦਾ ਕਿ ਜੇ ਤੁਸੀਂ ਵਿਰੋਧੀ ਧਿਰ ਦਾ ਨੇਤਾ ਲਾਉਣਾ, ਕੋਈ ਚੰਗਾ ਲਾਓ ਜਿਹੜਾ ਕੋਈ ਪੰਜਾਬ ਦੇ ਮੁੱਦੇ ਚੁੱਕੇ। ਪੰਜਾਬ ਉਹ ਤਾਂ ਕੀ ਕਰਦੇ ਆ, ਬੋਲਦੇ ਆ, ਟਾਈਮ ਵੀ ਜ਼ਿਆਦਾ ਲੈਂਦੇ ਆ, ਬੋਲ ਕੇ ਮੁੱਦਾ ਕੋਈ ਨਹੀਂ ਉਠਾਉਂਦੇ, ਉਸੇ ਵੇਲੇ ਵਾਕਆਊਟ ਕਰਕੇ ਚੱਲ ਜਾਂਦੇ। ਜਦੋਂ ਸਾਡਾ ਬੋਲਣ ਦਾ ਟਾਈਮ ਹੁੰਦਾ, ਜਿੰਦਾਬਾਦ, ਜਿੰਦਾਬਾਦ, ਮੁਰਦਾਬਾਦ, ਮੁਰਦਾਬਾਦ।
ਨਹੀਂ, ਨਹੀਂ, ਹੈ ਹੀ ਨਹੀਂ। ਉਹਨਾਂ ਦਾ ਪੰਜਾਬ ਨਾਲ ਕੋਈ ਕਾਂਗਰਸ ਦਾ ਪਿਆਰ ਨਹੀਂ। ਦੂਜੀ ਪਹਿਲੀ ਗੱਲ ਤਾਂ ਇਹ ਹੈ ਕਿ ਕਾਂਗਰਸ ਦੀ ਆਪਸੀ ਬੜੀ ਧੜੇਬੰਦੀ ਹੈ। 16-17 ਉਹਨਾਂ ਦੇ ਮਤਲਬ ਐਮਐਲਏ ਆ, ਉਹ ਕੋਈ ਸੁੱਖੀ ਰੰਧਾਵਾ ਦਾ, ਕੋਈ ਉਹਦੇ ਚੋਂ ਰਾਜੇ ਵੜਿੰਗ ਦਾ ਨੇ, ਪ੍ਰਗਟ ਸਿੰਘ ਹੋਣੀ ਦੋ ਤਿੰਨ ਜਾਣੇ ਵੱਖਰੇ ਆ, ਇੱਕ ਮੇਰਾ ਖਿਆਲ ਪ੍ਰਤਾਪ ਨਾਲ ਤੇ ਇੱਕ ਹੀ ਆ, ਉਹਦੇ ਚ ਹੋਰ ਕੋਈ ਨਹੀਂ ਹੈਗਾ, ਅਸੀਂ ਰੋਜ਼ ਹੀ ਰਹਿੰਦੇ ਉੱਥੇ।
ਕਹਿੰਦੇ ਮੈਂ ਆਪਣੇ ਨੂੰ ਮੁੱਖ ਮੰਤਰੀ ਸਮਝਦੇ ਆਉਣ ਵਾਲੇ।
ਨਾ, ਨਾ, ਉਹ ਤਾਂ ਮੁੱਖ ਮੰਤਰੀ ਦੀ ਕਾਹਲੀ ਪਈ ਨਾ ਉਹਨਾਂ ਨੂੰ ਕਿ ਮੈਂ ਮੁੱਖ ਮੰਤਰੀ ਬਣ ਜਾਣਾ। ਮੁੱਖ ਮੰਤਰੀ ਕਾਂਗਰਸ 'ਚ ਹੀ ਨਹੀਂ ਉਹਨਾਂ ਕੋਈ ਹੈ, ਬੰਦਾ ਹੀ ਨਹੀਂ ਹੈਗਾ ਨਾਲ। ਮੁੱਖ ਮੰਤਰੀ ਏਦਾਂ ਥੋੜਾ ਬਣ ਜਾਓਗੇ ਯਾਰ। ਮੁੱਖ ਮੰਤਰੀ ਦੇ ਪੰਜਾਬ ਚੋਂ ਤੁਹਾਡੇ ਨਾਲ, ਪੰਜਾਬ ਤੁਹਾਡੇ ਨਾਲ ਹੋਵੇ, ਫਿਰ ਬੰਦਾ ਬਣ ਸਕਦਾ। ਮੁੱਖ ਮੰਤਰੀ ਕੋਈ ਐਂ ਥੋੜਾ ਕਿ ਪਿੰਡ ਦਾ ਸਰਪੰਚ ਬਣਨਾ, ਪੂਰਾ ਪੰਜਾਬ ਤੁਹਾਡੇ ਨਾਲ ਚਾਹੀਦਾ। ਉਹਨਾਂ ਕਾਂਗਰਸ ਨਹੀਂ ਆ ਗਈ। ਅਸੀਂ ਉੱਥੇ ਵਹਿੰਦੇ ਰਹਿੰਦੇ ਆ ਨਾ, ਸਾਨੂੰ ਪਤਾ ਲੱਗਦਾ ਜਦੋਂ ਮਤਲਬ ਉਹ ਬੋਲਣ ਲੱਗਦਾ ਤੇ ਦੂਜੇ ਮੂੰਹ ਹੀ ਪਰਾਂ ਨੂੰ ਕਰ ਦਿੰਦੇ ਆ, ਉਹਦਾ ਹੰਗਾਰਾ ਹੀ ਨਹੀਂ ਭਰਦੇ। ਮਤਲਬ ਉਹਨਾਂ ਨੂੰ ਪਤਾ ਹੁੰਦਾ ਕਿ ਇਹ ਬਕਵਾਸ ਕਰਦਾ। ਤੇ ਅਸੀਂ ਤੇ ਕਿਹਾ, ਅਸੀਂ ਤਾਂ ਉਹ ਕਹਿ ਰਹੇ ਸੀ ਕਿ ਚੱਲ ਇਹ ਰਾਣੇ ਸੋਢੀ ਹੋਣੀ ਮਤਲਬ ਇਹ ਬੋਲਣ, ਇਹ ਰਾਣਾ ਗੁਰਜੀਤ, ਮੈਂ ਕਿਹਾ ਇਹਦਾ ਇਲਾਕਾ ਉੱਥੇ ਕਪੂਰਥਲਾ, ਉਹ ਮਤਲਬ ਪਿੱਛੇ ਲਾਡੀ ਬੈਠਾ।
ਲਾਡੀ ਦੇ ਹੱਕ ਚ ਆਏ ਸੀ।
ਆਹੋ, ਲਾਡੀ ਉਹਦੇ ਪਿੱਛੇ ਬੈਠਾ। ਮੈਂ ਕਿਹਾ ਇਹਨੂੰ ਬੋਲੋ, ਸੰਤ ਹੈ ਕਿ ਕੀ ਆ? ਉਹ ਕਹਿੰਦੇ ਅਸੀਂ ਕਿਉਂ ਬੋਲੀਏ, ਜਿਹਨੇ ਗਲਤ ਭਾਸ਼ਾ ਬੋਲੀ, ਏਦਾਂ ਕਿਹਾ ਉਹਨਾਂ, ਇਹਨੂੰ ਦੋ ਜੀ ਤੇ ਇਹਦੇ ਦਵਾ ਦਿਓ।
ਸੀਚੇ ਉਹਨਾਂ ਦੇ ਹੱਕ 'ਚ ਵੀ ਆਏ ਸੀ ਲਾਡੀ ਹੋਣੀ।
ਮੈਂ ਕਿਹਾ ਕੋਈ ਤੇ ਉੱਥੇ ਹੀ ਨੇ ਉਹਨਾਂ ਦਾ ਇਲਾਕਾ ਉਹ, ਮਤਲਬ ਸੁਲਤਾਨਪੁਰ ਲੋਧੀ ਤੋਂ ਰਾਣੇ ਗੁਰਜੀਤ ਦਾ ਮੁੰਡਾ ਐਮਐਲਏ ਆ, ਸ਼ਾਹਕੋਟ ਤੋਂ ਲਾਡੀ ਆ, ਉੱਥੇ ਹੀ ਉਹਨਾਂ ਦਾ ਕੰਮ ਹੈ ਜ਼ਿਆਦਾ ਸੰਤ ਸੀਚੇਵਾਲ ਜੀ ਦਾ। ਉਸ ਇਲਾਕੇ ਦੇ ਵਿੱਚ ਉਹਨਾਂ ਨੇ ਜ਼ਿਆਦਾ ਜਿਹੜੇ ਸੀਚੇਵਾਲ ਮਾਡਲ ਦੇ ਛੱਪੜ ਵਗੈਰਾ ਠੀਕ ਕੀਤੇ, ਜਿਹੜਾ ਪਾਣੀ ਖੇਤਾਂ ਨੂੰ ਦਿੰਦੇ ਆ। ਇਸ ਕਰਕੇ ਅਸੀਂ ਤੇ ਨਿੰਦਾ ਕੀਤੀ ਉਹਨਾਂ ਦੀ। ਔਰ ਅਸੀਂ ਤੇ ਕਾਂਗਰਸ ਨੂੰ ਕਿਹਾ ਕਿ ਬੱਲੋ ਯਾਰ, ਤੁਹਾਡਾ ਕੋਈ 3 ਸਾਲ ਦੇ ਇਹਦੀ ਰਿਪੋਰਟ ਕਾਰਡ ਹੀ ਵੇਖ ਲਓ, ਇਹੋ ਜਿਹੇ ਵਿਰੋਧੀ ਧਿਰ ਦੇ ਨੇਤਾ ਦੀ। ਇਹਦਾ ਰਿਪੋਰਟ ਕਾਰਡ ਵੇਖੋ ਬਈ, ਇਹਦਾ ਤੇ ਕੁਛ ਵੀ ਨਹੀਂ, ਇਹਦੇ ਪੱਲੇ ਹੀ ਕੁਛ ਨਹੀਂਗਾ। ਸੋ ਬਿਨਾਂ ਇਸ ਗੱਲ ਤੋਂ ਕਿ ਧੌਣ ਚ ਸਰੀਆ, ਬਿਨਾਂ ਇਸ ਗੱਲ ਤੋਂ ਕਿ ਵੱਡੇ ਘਰ ਦੇ ਕਾਕੇ ਆ, ਬਿਨਾਂ ਇਸ ਗੱਲ ਤੋਂ ਕਿ ਮੁੱਖ ਮੰਤਰੀ ਬਣਨਾ, ਪੰਜਾਬ ਦਾ ਕੋਈ ਲੈਣਾ ਦੇਣਾ ਨਹੀਂ ਇਹਨਾਂ ਲੋਕਾਂ ਦਾ, ਨਾ ਇਹ ਪੰਜਾਬ ਦੇ ਮੁੱਦੇ ਉਠਾਉਂਦੇ।